ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਪੰਜ ਲੌਂਗ ਤੇ ਮਿਰਚ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਪੰਜ ਲੌਂਗ ਮਿਰਚ ਦੇ ਵਿੱਚ ਗੱਡ ਕੇ ਇੱਕ ਛੋਟਾ ਜਿਹਾ ਉਪਾਅ ਕਰ ਲਓਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਦੁਸ਼ਮਣ ਪਾਣੀ ਵੀ ਨਹੀਂ ਮੰਗੇਗਾ, ਤੁਹਾਡੇ ਕੋਲ ਖੁਦ ਚੱਲ ਕੇ ਆ ਕੇ ਆਪਣੀਆਂ ਗਲਤੀਆਂ ਦੀ ਮਾਫੀ ਮੰਗੇਗਾ। ਤੁਹਾਡੇ ਉੱਪਰ ਕੀਤਾ ਕਰਵਾਇਆ, ਕਿਸੇ ਦਾ ਜੋ ਵੀ ਕੀਤਾ ਕਰਵਾਇਆ ਉਹ ਦੂਰ ਹੋਵੇਗਾ। ਇਹ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ ਇਸ ਉਪਾਅ ਨੂੰ ਕਰਨ ਦੇ ਨਾਲ। ਇਹ ਉਪਾਅ ਆਪਾਂ ਕਿਵੇਂ ਕਰਨਾ, ਕਦੋਂ ਕਰਨਾ ਏ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਪੰਜ ਲੌਂਗ ਮਿਰਚ ਦੇ ਵਿੱਚ ਗੱਡ ਦੇਣਾ, ਦੁਸ਼ਮਣ ਪਾਣੀ ਤੱਕ ਵੀ ਨਹੀਂ ਮੰਗੇਗਾ। ਜੇਕਰ ਤੁਹਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਰਘਟਨਾਵਾਂ ਹੋ ਰਹੀਆਂ ਨੇ, ਘਰ ਵਿੱਚ ਲੜਾਈ ਝਗੜਾ ਬਹੁਤ ਰਹਿੰਦਾ ਹੈ, ਅਚਾਨਕ ਤੋਂ ਤੁਹਾਡੇ ਘਰ ਵਿੱਚ ਜੋ ਬਿਜ਼ਨਸ ਹੈ ਜਾਂ ਜੋ ਨੌਕਰੀ ਹੈ ਉਹ ਚਲੀ ਗਈ ਹੈ, ਬਿਜ਼ਨਸ ਲੋਸ ਦੇ ਵਿੱਚ ਜਾ ਰਿਹਾ ਹੈ, ਕਾਰੋਬਾਰ ਤੁਹਾਡਾ ਠੱਪ ਹੋ ਰਿਹਾ ਹੈ, ਹੋ ਵੀ ਸਕਦਾ ਹੈ ਤੁਹਾਡੇ ਦੁਸ਼ਮਣ ਨੇ ਕੁਝ ਇਸ ਦੇ ਪਿੱਛੇ ਕੀਤਾ ਕਰਵਾਇਆ ਹੈ ਜਾਂ ਕਰਵਾ ਦਿੱਤਾ ਹੋਵੇਗਾ ਜਾਂ ਕਰਵਾ ਰਿਹਾ ਹੈ। ਅਜਿਹੇ ਦੇ ਵਿੱਚ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਬਸ ਪੰਜ ਲੌਂਗ ਵਾਲਾ ਇੱਕ ਛੋਟਾ ਜਿਹਾ ਉਪਾਅ ਕਰਨ ਦੀ ਜ਼ਰੂਰਤ ਹੈ ਤੇ ਅਜਿਹਾ ਸਮਝ ਲਓ ਕਿ ਜਿਹੜੇ ਤੁਹਾਡੇ ਦੁਸ਼ਮਣ ਨੇ ਉਹਨਾਂ ਦੀ ਤੁਹਾਡੇ ਜੀਵਨ ਤੋਂ ਛੁੱਟੀ ਹੋ ਜਾਵੇਗੀ ਤੇ ਉਹ ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਵੀ ਤੁਹਾਡਾ ਕੁਝ ਨਹੀਂ ਵਿਗਾੜ ਪਾਉਣਗੇ। ਸੋ ਇਸੇ ਤਰੀਕੇ ਦੇ ਨਾਲ ਜੋ ਲੌਂਗ ਏ, ਇਹ ਸਧਾਰਨ ਨਹੀਂ, ਲੌਂਗ ਦੇ ਵਿੱਚ ਬਹੁਤ ਚਮਤਕਾਰੀ ਸ਼ਕਤੀ ਹੁੰਦੀ ਏ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਅਸੀਂ ਮਾਤਾ ਦਾ ਪੂਜਨ ਕਰਦੇ ਹਾਂ ਤੇ ਮਾਂ ਦੁਰਗਾ ਦਾ ਪੂਜਨ ਕਰਦੇ ਹਾਂ, ਉਸ ਵਿੱਚ ਵੀ ਅਸੀਂ ਲੌਂਗ ਦੀ ਜ਼ਰੂਰ ਉਹ ਵਰਤੋਂ ਕਰਦੇ ਹਾਂ।
ਉਸ ਪੂਜਾ ਦੇ ਵਿੱਚ ਲੌਂਗ ਦਾ ਅਸੀਂ ਪ੍ਰਯੋਗ ਕਰਦੇ ਹਾਂ, ਪ੍ਰਯੋਗ ਦੇ ਵਿੱਚ ਅਸੀਂ ਲੈਂਦੇ ਹਾਂ ਤੇ ਬਿਨਾਂ ਲੌਂਗ ਦੇ ਮਾਂ ਦੁਰਗਾ ਦਾ ਪੂਜਨ ਵੀ ਅਧੂਰਾ ਹੁੰਦਾ ਹੈ। ਭੋਗ ਦੇ ਵਿੱਚ ਵੀ ਉਹਨਾਂ ਨੂੰ ਲੌਂਗ ਹੀ ਅਸੀਂ ਚੜਾਉਂਦੇ ਹਾਂ। ਤੇ ਇਸੇ ਤਰੀਕੇ ਦੇ ਨਾਲ ਹੁਣ ਦੇਖੋ, ਲੌਂਗ ਦੇ ਜੋ ਉਪਾਅ ਨੇ ਇਹ ਤੁਰੰਤ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਚਮਤਕਾਰ ਦਿਖਾਉਂਦੇ ਨੇ। ਕਹਿਣ ਦਾ ਭਾਵ ਕਿ ਤੁਰੰਤ ਇਹਨਾਂ ਦਾ ਪ੍ਰਭਾਵ ਜੋ ਵੀ ਹੁੰਦਾ ਤੁਹਾਡੇ ਉੱਪਰ ਪੈਂਦਾ। ਤੁਹਾਡੀਆਂ ਜੋ ਵੀ ਸਮੱਸਿਆਵਾਂ ਨੇ, ਜਿਵੇਂ ਦੁਸ਼ਮਣ ਪਰੇਸ਼ਾਨ ਕਰ ਰਹੇ ਨੇ, ਦੁਸ਼ਮਣ ਪਰੇਸ਼ਾਨ ਕਰਨ ਤੋਂ ਹਟ ਨਹੀਂ ਰਹੇ, ਉਹ ਤੁਰੰਤ ਤੁਹਾਡਾ ਪਿੱਛਾ ਛੱਡ ਦਿੰਦੇ ਆ, ਤੁਹਾਡੇ ਜੀਵਨ ਤੋਂ ਨਿਕਲ ਕੇ ਬਾਹਰ ਹੋ ਜਾਂਦੇ ਨੇ। ਅਜਿਹਾ ਅਚੂਕ ਉਪਾਅ ਗੁਪਤ ਦੁਸ਼ਮਣਾਂ ਦੇ ਲਈ ਵੀ ਏ ਤੇ ਸਾਹਮਣੇ ਵਾਲਿਆਂ ਦੇ ਲਈ ਵੀ, ਉਹਨਾਂ ਨੂੰ ਵੀ ਜੀਵਨ ਤੋਂ ਦੂਰ ਕਰਨ ਲਈ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਜ਼ਰੂਰ ਕਰੋ। ਇਹ ਉਪਾਅ ਨੂੰ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ, ਲੇਡੀਜ਼ ਤੇ ਜੈਂਟਸ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤੇ ਚਲੋ ਗੱਲ ਕਰ ਲੈਂਦੇ ਹਾਂ ਇਸ ਉਪਾਅ ਦੀ। ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਹਰੀ ਮਿਰਚ ਲੈਣੀ ਏ। ਹਰੀ ਮਿਰਚ ਜਿਹੜੀ ਡੰਡਲ ਵਾਲੀ ਲਵਾਂਗੇ, ਤਾਜ਼ੀ ਹਰੀ ਮਿਰਚ, ਕਹਿਣ ਦਾ ਭਾਵ ਕਿ ਖਰਾਬ ਮਿਰਚ ਨਹੀਂ ਹੋਣੀ ਚਾਹੀਦੀ, ਕਟੀ ਫਟੀ ਨਾ ਹੋਵੇ, ਸਾਬਤ ਹਰੀ ਮਿਰਚ ਤੁਹਾਨੂੰ ਲੈਣੀ ਹੈ। ਤੇ ਨਾਲ ਹੀ ਤੁਹਾਨੂੰ ਕੀ ਕਰਨਾ ਹੈ ਕਿ ਪੰਜ ਲੌਂਗ ਲੈਣੇ ਨੇ। ਲੌਂਗ ਵੀ ਬਿਲਕੁਲ ਸਾਬਤ ਹੋਣੇ ਚਾਹੀਦੇ ਆ। ਇੱਕ ਕਾਲੇ ਰੰਗ ਦਾ ਪੈਨ ਜਾਂ ਮਾਰਕਰ ਜਾਂ ਸਕੈਚ ਹੋਵੇ ਜਾਂ ਕਿਹੋ ਜਿਹਾ ਵੀ ਪੈਨ ਹੋਵੇ, ਉਹ ਵੀ ਤੁਹਾਨੂੰ ਇੱਥੇ ਲੈਣਾ ਹੈ। ਹੁਣ ਇਹ ਸਾਰੀਆਂ ਚੀਜ਼ਾਂ ਲੈ ਕੇ ਆਪਣੇ ਘਰ ਦੇ ਕਿਸੇ ਅਜਿਹੇ ਕਮਰੇ ਦੇ ਵਿੱਚ ਜਾਂ ਕਿਸੇ ਅਜਿਹੇ ਸਥਾਨ 'ਤੇ ਬੈਠਣਾ ਹੈ, ਅਜਿਹੀ ਜਗ੍ਹਾ 'ਤੇ ਬੈਠਣਾ ਹੈ ਜਿੱਥੇ ਤੁਸੀਂ ਇਹ ਉਪਾਅ ਕਰ ਸਕਦੇ ਹੋ, ਤਾਂ ਤੁਹਾਨੂੰ ਕੋਈ ਡਿਸਟਰਬ ਵੀ ਨਾ ਕਰੇ, ਕੋਈ ਰੋਕੇ ਟੋਕੇ ਵੀ ਨਾ। ਕਹਿਣ ਦਾ ਭਾਵ ਕਿ ਤੁਸੀਂ ਗੁਪਤ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਤੇ ਹੁਣ ਦੇਖੋ, ਇੱਕ ਵੱਡੀ ਸੂਈ ਤੁਸੀਂ ਇੱਥੇ ਲੈ ਲਓ ਤੇ ਸਾਰਾ ਸਮਾਨ ਲੈ ਕੇ ਘਰ ਦੇ ਕਮਰੇ ਦੇ ਵਿੱਚ ਤੁਸੀਂ ਬੈਠ ਜਾਓ। ਜ਼ਮੀਨ 'ਤੇ ਬੈਠ ਕੇ ਜਾਂ ਉੱਪਰ ਬੈਠ ਕੇ, ਕਿਤੇ ਵੀ ਬੈਠ ਕੇ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਤੇ ਜੋ ਹਰੀ ਮਿਰਚ ਤੁਹਾਡੇ ਕੋਲ ਏ, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ ਕਿ ਉਸ ਨੂੰ ਚੁੱਕਣਾ ਹੈ ਤੇ ਜੋ ਕਾਲੇ ਰੰਗ ਦਾ ਕਲਮ ਜਾਂ ਫਿਰ ਪੈਨ ਤੁਸੀਂ ਲਿਆ ਏ, ਉਸ ਨਾਲ ਤੁਹਾਨੂੰ ਉਸ ਹਰੀ ਮਿਰਚ ਦੇ ਉੱਪਰ ਲਿਖਣਾ ਹੈ ਦੁਸ਼ਮਣ। ਅਗਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਹ ਵੀ ਤੁਸੀਂ ਲਿਖ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਤਿੰਨ ਨਾਮ ਲਿਖ ਸਕਦੇ ਹੋ। ਜੇਕਰ ਤਿੰਨ ਤੋਂ ਜ਼ਿਆਦਾ ਨਾਮ ਤੁਹਾਡੇ ਦੁਸ਼ਮਣ ਦੇ ਹਨ ਤਾਂ ਫਿਰ ਤੁਸੀਂ ਉਸ ਦੇ ਨਾਮ ਨਾ ਲਿਖੋ। ਨਾਮ ਨਾ ਲਿਖ ਕੇ ਕੇਵਲ ਤੁਸੀਂ ਦੁਸ਼ਮਣ ਹੀ ਲਿਖੋ। ਹੁਣ ਇਸ ਦੇ ਬਾਅਦ ਦੇ ਵਿੱਚ ਇਸ ਹਰੀ ਮਿਰਚ ਦੇ ਉੱਪਰ ਜੋ ਕਿ ਵੱਡੀ ਸੂਈ ਤੁਸੀਂ ਲਈ ਏ, ਉਸ ਨਾਲ ਪੰਜ ਛੇਦ ਤੁਸੀਂ ਕਰ ਲੈਣੇ ਨੇ, ਜਿਸ ਨਾਲ ਕਿ ਆਸਾਨੀ ਦੇ ਨਾਲ ਤੁਸੀਂ ਉਸ ਦੇ ਅੰਦਰ ਲੌਂਗ ਲਗਾ ਸਕੋ।
ਦੇਖੋ, ਸਿੱਧੇ ਸਿੱਧੇ ਤੁਸੀਂ ਹਰੀ ਮਿਰਚ ਵਿੱਚ ਲੌਂਗ ਗੱਡੋਗੇ ਤਾਂ ਲੌਂਗ ਹੋ ਸਕਦਾ ਹੈ ਟੁੱਟ ਜਾਵੇ ਤੇ ਟੁੱਟੀ ਹੋਈ ਲੌਂਗ ਨਾਲ ਇਹ ਉਪਾਅ ਤੁਹਾਨੂੰ ਨਹੀਂ ਕਰਨਾ। ਇਸੇ ਲਈ ਛੇਦ ਕਰਨ ਲਈ ਵੱਡੀ ਸੂਈ ਦਾ ਇਸਤੇਮਾਲ ਤੁਸੀਂ ਇੱਥੇ ਕਰੋ ਤੇ ਹਰ ਲੌਂਗ ਨੂੰ ਗੱਡਦੇ ਸਮੇਂ ਤੁਹਾਨੂੰ ਦੁਸ਼ਮਣ ਜਾਂ ਫਿਰ ਦੁਸ਼ਮਣ ਦਾ ਨਾਮ ਬੋਲਣਾ ਹੈ। ਤੇ ਜੇਕਰ ਤੁਹਾਨੂੰ ਨਾਮ ਪਤਾ ਹੀ ਨਹੀਂ ਜਾਂ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਨੇ, ਉਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ ਜਾਂ ਫਿਰ ਗੁਪਤ ਦੁਸ਼ਮਣ ਤੁਹਾਡੇ ਨੇ, ਤਦ ਤੁਸੀਂ ਨਾਮ ਨਾ ਲੈ ਕੇ ਦੁਸ਼ਮਣ ਇੱਥੇ ਬੋਲੋ। ਹਰ ਲੌਂਗ ਨੂੰ ਗੱਡਦੇ ਸਮੇਂ ਤਾਂ ਪੰਜ ਪੰਜ ਲੌਂਗ ਹਰੀ ਮਿਰਚ ਦੇ ਵਿੱਚ ਗੱਡ ਦੇਣੀਆਂ ਨੇ ਤੇ ਤੁਹਾਨੂੰ ਦੁਸ਼ਮਣ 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 ਹਰ ਲੌਂਗ ਨੂੰ ਗੱਡਦੇ ਸਮੇਂ ਬੋਲਣਾ ਹੈ, ਪੰਜ ਵਾਰ ਬੋਲਣਾ ਹੈ। ਤੇ ਇਸ ਦੇ ਬਾਅਦ ਤੁਹਾਨੂੰ ਇੱਕ ਮੰਤਰ ਇੱਥੇ ਬੋਲਣਾ ਹੈ ਤੇ ਜਿਹੜਾ ਤੁਸੀਂ ਮੰਤਰ ਬੋਲਣਾ ਉਸ ਨੂੰ ਵੀ ਤੁਸੀਂ ਪੰਜ ਵਾਰ ਹੀ ਬੋਲਣਾ ਹੈ। ਦੁਸ਼ਮਣ ਤਾਂ ਲੌਂਗ ਗੱਡਦੇ ਸਮੇਂ ਬੋਲੋਗੇ ਤੇ ਜਦੋਂ ਸਾਰੀ ਲੌਂਗ ਮਿਰਚ ਵਿੱਚ ਗੱਡ ਦਿਓਗੇ, ਲਗਾ ਦਿਓਗੇ, ਉਸ ਦੇ ਬਾਅਦ ਪੰਜ ਵਾਰ ਤੁਹਾਨੂੰ ਇੱਕ ਮੰਤਰ ਵੀ ਬੋਲਣਾ। ਸਕਰੀਨ ਤੇ ਮੰਤਰ ਆ ਰਿਹਾ ਹੋਵੇਗਾ, ਇਥੋਂ ਤੁਸੀਂ ਨੋਟ ਵੀ ਕਰ ਸਕਦੇ ਹੋ ਤੇ ਜਿਸ ਨਾਲ ਕਿ ਮੰਤਰ ਆਸਾਨੀ ਦੇ ਨਾਲ ਤੁਸੀਂ ਪੜ੍ਹ ਸਕੋ। ਉਹ ਮੰਤਰ ਏ ਓਮ ਕਰੀਮ ਸ਼ਤਰੂ ਭੈਰਵ ਭੈਰਵਾਏ ਕਰੀਮ ਫਟ ਸਵਾਹਾ। ਓਮ ਕਰੀਮ ਸ਼ਤਰੂ ਭੈਰਵਾਏ ਕਰੀਮ ਫਟ ਸਵਾਹਾ। ਇਸ ਦੇ ਬਾਅਦ ਤੁਹਾਨੂੰ ਕੀ ਕਰਨਾ ਹੈ? ਭਗਵਾਨ ਭੈਰਵ ਅੱਗੇ ਪ੍ਰਾਰਥਨਾ ਕਰਨੀ ਹੈ ਕਿ ਹੇ ਪ੍ਰਭੂ, ਮੇਰੇ ਜੋ ਵੀ ਦੁਸ਼ਮਣ ਨੇ, ਗੁਪਤ ਨੇ ਜਾਂ ਸਾਹਮਣੇ ਤੋਂ ਨੇ, ਤੁਸੀਂ ਉਹਨਾਂ ਸਾਰਿਆਂ ਨੂੰ ਮੇਰੇ ਜੀਵਨ ਤੋਂ ਦੂਰ ਕਰੋ, ਮੇਰੇ ਜੀਵਨ ਤੋਂ ਉਹਨਾਂ ਨੂੰ ਕੱਢ ਦਿਓ। ਇਸ ਤਰ੍ਹਾਂ ਨਾਲ ਪ੍ਰਾਰਥਨਾ ਕਰਨ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ ਕਿ ਉਸ ਪੂਰੀ ਹਰੀ ਮਿਰਚ ਨੂੰ ਜਾਂ ਤਾਂ ਤੁਸੀਂ ਉਸ ਨੂੰ ਮਿੱਟੀ ਦੇ ਵਿੱਚ ਦਬਾ ਦਿਓ ਜਾਂ ਫਿਰ ਸੁਨਸਾਨ ਸਥਾਨ 'ਤੇ ਉਸ ਨੂੰ ਸੁੱਟ ਕੇ ਆ ਜਾਓ। ਆਪਣੇ ਘਰ ਤੋਂ ਥੋੜ੍ਹੀ ਦੂਰ 'ਤੇ, ਜ਼ਿਆਦਾ ਕੋਲ ਤੁਹਾਨੂੰ ਨਹੀਂ ਸੁੱਟਣੀ। ਅਗਰ ਮਿੱਟੀ ਹੈ ਤਾਂ ਤੁਸੀਂ ਮਿੱਟੀ ਦੇ ਕੋਲ ਵਿੱਚ ਜਾ ਕੇ ਦਬਾ ਵੀ ਸਕਦੇ ਹੋ। ਤਾਂ ਇਹ ਉਪਾਅ ਸਿਰਫ ਤਾਂ ਸਿਰਫ ਤੁਹਾਨੂੰ ਇੱਕ ਵਾਰ ਹੀ ਕਰਨਾ ਹੈ। ਇੱਕ ਵਾਰ ਦੇ ਵਿੱਚ ਹੀ ਤੁਹਾਡੇ ਜੋ ਦੁਸ਼ਮਣ ਨੇ ਉਹ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ, ਉਹਨਾਂ ਦੀ ਸਾਰੀ ਸ਼ਕਤੀ ਖਤਮ ਹੋ ਜਾਵੇਗੀ ਤੇ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਉਣਗੇ। ਤਾਂ ਇਹ ਇੱਕ ਅਜਿਹਾ ਉਪਾਅ ਜੋ ਤੁਹਾਡੇ ਲੱਖਾਂ ਕਰੋੜਾਂ ਦੁਸ਼ਮਣਾਂ ਨੂੰ ਵੀ ਤੁਹਾਡੀ ਜ਼ਿੰਦਗੀ ਤੋਂ ਬਾਹਰ ਕੱਢ ਕੇ ਰੱਖ ਦੇਵੇਗਾ। ਕਰੋ ਇਹ ਉਪਾਅ ਤੇ ਫਿਰ ਦੇਖੋ ਕਿਵੇਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾਉਂਦੇ ਹੋ। ਤੇ ਇਹ ਸਾਰੀ ਜਾਣਕਾਰੀ ਜੋ ਵੀ ਸਾਂਝੀ ਕੀਤੀ ਹੈ, ਜਨ ਰੁਚੀ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਵਾਂ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜਮਾਓ।
ਸਾਡੀ ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਜਾਣਕਾਰੀ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਹਾਂਜੀ, ਇਹ ਸੀ ਜੀ ਅੱਜ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਆਪ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।